ਮੁੰਡੇ ਕਹਿੰਦੇ ਕਿ ਯਾਰ ਕੁੜੀਆਂ ਨੂੰ ਨਾ ਵੈਲੀ ਟਾਈਪ ਮੁੰਡੇ ਪਸੰਦ ਆਉਂਦੇ ਨੇ ਛੇਤੀ, ਤਾਂ ਆਪਾਂ ਇੱਧਰ।
ਐਦਾਂ ਦਾ ਕੁਝ ਨਹੀਂ ਹੈ, ਮੁੰਡੇ ਕਈ ਸਾਊ ਵੀ ਪਸੰਦ ਆਉਂਦੇ ਨੇ।
ਮੈਨੂੰ ਲੱਗਦਾ ਸਾਊ ਮੀਡੀਅਮ ਜਿਹਾ ਹੋਵੇ, ਸਾਊ ਵੀ ਹੋਵੇ, ਪਰ ਆਪਣੇ ਨਾਲ ਸਾਊ ਵੀ ਹੋਵੇ। ਜੇ ਕੋਈ ਚਲਾਕੀ ਕਰੇ ਤਾਂ ਉਹਨਾਂ ਚਲਾਕੀ ਵੀ ਕਰੇ, ਮੈਨੂੰ ਚਾਹੁੰਦੀ ਹਾਂ।
ਠੀਕ ਹੈ, ਮਤਲਬ ਟਾਈਮ ਟੂ ਟਾਈਮ ਸਿਚੁਏਸ਼ਨ ਦੇ ਹਿਸਾਬ ਨਾਲ।
ਸਾਊ ਤਾਂ ਦੇਖੋ ਅੱਜ ਦੇ ਟਾਈਮ 'ਚ ਕੋਈ ਵੀ ਨਹੀਂ ਹੈ, ਜੇ ਅਸਲੀ ਸੱਚਾਈ ਦੱਸੀਏ।
ਵੈਸੇ ਇੱਕ ਤਰਫ ਤੇ ਦੇਖਿਆ ਜਾਵੇ ਵੈਲੀ ਓ ਪਸੰਦ ਆਉਂਦੀ ਸਾਊ ਜਿਹੇ ਮੁੰਡੇ ਨੂੰ, ਐਵੇਂ ਲੱਗਦਾ ਹੈ। ਬਟ ਘਰਦਿਆਂ ਨੂੰ ਦੇਖ ਕੇ ਚੱਲੀਏ ਵੀ ਜਿਹੜਾ ਫੈਮਿਲੀ ਦੀ ਰਿਸਪੈਕਟ ਕਰੇ ਉਹ ਸਾਊ ਮੁੰਡਾ ਹੀ ਕਰੂਗਾ।
ਸ਼ਾਈ ਮੁੰਡੇ ਪਸੰਦ ਹੁੰਦੇ ਨੇ ਕੁੜੀਆਂ ਨੂੰ ਜਾਂ ਫਿਰ ਖੁੱਲੇ ਡੁੱਲੇ ਵੈਲੀ ਟਾਈਪ?
ਉਹ ਤਾਂ ਮੁੰਡਿਆਂ ਦੇ ਕੁੜੀਆਂ 'ਤੇ ਡਿਪੈਂਡ ਕਰਦਾ ਕਿ ਕੁੜੀ ਕਿਵੇਂ ਦੀ ਹੈ।
ਯਾਰ ਤੁਹਾਨੂੰ ਪਤਾ ਦੁਨੀਆ ਦੇ ਵਿੱਚ ਨਾ ਇਹੋ ਜਿਹੇ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਨਹੀਂ ਲੱਭੇ ਜਾ ਸਕੇ, ਤੇ ਉਹਨਾਂ ਵਿੱਚੋਂ ਇੱਕ ਇਹੋ ਜਿਹਾ ਸਵਾਲ ਹੈ ਜਿਹਦਾ ਜਵਾਬ ਹੈ ਤੇ ਬੜਾ ਸਿੰਪਲ, ਪਰ ਮੁੰਡਿਆਂ ਤੋਂ ਨਹੀਂ ਲੱਭਿਆ ਗਿਆ, ਤੇ ਅੱਜ ਉਹਦਾ ਜਵਾਬ ਅਸੀਂ ਕੁੜੀਆਂ ਤੋਂ ਹੀ ਲੈਣ ਪਹੁੰਚ ਗਏ ਹੋਏ ਹਾਂ 3B2 market Mohali. Hello ਜੀ, ਸਤਿ ਸ਼੍ਰੀ ਅਕਾਲ, ਸਿਮਰਨ this side, ਤੁਸੀਂ ਦੇਖ ਰਹੇ ਹੋ Ashke TV ਤੇ ਅੱਜ ਅਸੀਂ ਪਹੁੰਚੇ ਹੋਏ ਹਾਂ 3B2 market Mohali, ਜਿੱਥੇ ਅਸੀਂ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਦਾ ਜਵਾਬ ਲੈਣ ਆਏ ਹਾਂ। ਵੀ ਮੁੰਡੇ ਅਕਸਰ ਕਹਿੰਦੇ ਨੇ ਕਿ ਸਾਨੂੰ ਸਮਝ ਹੀ ਨਹੀਂ ਆਉਂਦੀ ਕਿ ਕੁੜੀਆਂ ਨੂੰ ਚਾਹੀਦਾ ਕੀ ਹੈ ਸਾਡੇ ਤੋਂ, ਮਤਲਬ ਹਰੇਕ ਗੱਲ ਦੇ ਵਿੱਚ ਗਲਤੀ ਕੱਢ ਦਿੰਦੀਆਂ ਨੇ। ਜੇਕਰ ਆਪਾਂ ਇਹਨਾਂ ਦੇ ਫੇਵਰ 'ਚ ਕੁਝ ਕਹਿੰਦੇ ਆ ਤਾਂ ਵੀ ਇਹਨਾਂ ਨੂੰ ਗਲਤ ਲੱਗਦਾ ਹੈ, ਜੇਕਰ ਇਹਨਾਂ ਦਾ ਫੇਵਰ ਨਹੀਂ ਕਰਦੇ ਤਾਂ ਵੀ ਇਹਨਾਂ ਨੂੰ ਗਲਤ ਲੱਗਦਾ ਹੈ। ਸੋ ਆਖਿਰਕਾਰ ਚਾਹੀਏ ਕਿਆ ਔਰਤ ਕੋ, ਇਹਦਾ ਜਵਾਬ ਅੱਜ ਅਸੀਂ ਕੁੜੀਆਂ ਤੋਂ ਹੀ ਪੁੱਛਾਂਗੇ। ਸੋ ਆਓ ਚੱਲਦੇ ਹਾਂ ਤੇ ਜਾਣਦੇ ਹਾਂ ਕਿ ਆਖਿਰਕਾਰ ਸਾਡੇ ਇਹਨਾਂ ਕੁਐਸਚਨਸ ਦੇ ਉੱਤੇ ਕੀ ਰਹਿੰਦਾ ਹੈ ਕੁੜੀਆਂ ਦਾ ਜਵਾਬ, ਐਂਡ ਅਬਾਊਟ these things Kya Bolti Janta''. ਆਓ ਚੱਲੀਏ। ਸ਼ਾਈ ਮੁੰਡੇ ਪਸੰਦ ਨੇ ਤੁਹਾਨੂੰ, ਮਤਲਬ ਜਿਹੜੇ ਥੋੜੇ ਸ਼ਰਮੀਲੇ ਟਾਈਪ ਹੁੰਦੇ ਨੇ ਜਾਂ ਫਿਰ ਜਿਹੜੇ ਖੁੱਲੇ ਡੁੱਲੇ ਵੈਲੀ ਸੁਭਾਅ ਦੇ ਹੁੰਦੇ ਨੇ ਉਹ ਪਸੰਦ ਨੇ?
ਖੁੱਲੇ ਡੁੱਲੇ।
ਖੁੱਲੇ ਡੁੱਲੇ ਵੈਲੀ ਟਾਈਪ, ਲੜਾਈਆਂ ਝਗੜੇ ਕਰਨ ਵਾਲੇ ਨਹੀਂ, ਲੜਾਈ ਝਗੜਾ ਨਾ ਕਰਦਾ ਹੋਏ, ਬਟ ਵੈਸੇ ਖੁੱਲੇ ਡੁੱਲੇ ਸੁਭਾਅ। ਕੀ ਕੁੜੀਆਂ ਨੂੰ ਸ਼ਾਏ ਮੁੰਡੇ ਪਸੰਦ ਆਉਂਦੇ ਨੇ?
ਯੈਸ।
ਅੱਛਾ, ਤੇ ਲੜਾਈ ਝਗੜੇ ਵਾਲੇ ਜੇਕਰ ਕੋਈ ਮਿਲ ਜੇ ਲੜਾਈ ਝਗੜੇ ਵਾਲਾ ਤਾਂ ਉਹਨੂੰ ਫਿਰ ਨਾ ਹੈ?
ਮੇਰੀ ਪਰਸਨਲ ਚੋਇਸ ਤਾਂ ਨਾ ਹੀ ਹੈ।
ਓਕੇ। ਮੁੰਡੇ ਕਹਿੰਦੇ ਕਿ ਯਾਰ ਕੁੜੀਆਂ ਨੂੰ ਨਾ ਵੈਲੀ ਟਾਈਪ ਮੁੰਡੇ ਪਸੰਦ ਆਉਂਦੇ ਨੇ ਛੇਤੀ, ਤਾਂ ਆਪਾਂ ਇੱਧਰ।
ਐਦਾਂ ਦਾ ਕੁਝ ਨਹੀਂ ਹੈ, ਮੁੰਡੇ ਕਈ ਸਾਊ ਵੀ ਪਸੰਦ ਆਉਂਦੇ ਨੇ।
ਅੱਛਾ, ਸਾਊ ਤੁਹਾਨੂੰ ਕਿੱਦਾਂ ਦੇ ਪਸੰਦ?
ਸਾਊ ਵੀ ਪਸੰਦ ਨੇ।
ਅੱਛਾ ਠੀਕ ਹੈ, ਸਾਊ ਹੋਣੇ ਚਾਹੀਦੇ ਨੇ। ਸਾਊ ਮੁੰਡੇ ਪਸੰਦ ਨੇ ਜਾਂ ਫਿਰ ਥੋੜੇ ਜਿਹੜੇ ਟੌਰਚ ਰਹਿੰਦੇ ਨੇ, ਬਣ ਠਣ ਕੇ ਰਹਿੰਦੇ ਨੇ?
ਨਹੀਂ, ਮੈਨੂੰ ਲੱਗਦਾ ਸਾਊ ਮੀਡੀਅਮ ਜਿਹਾ ਹੋਵੇ, ਸਾਊ ਵੀ ਹੋਵੇ, ਪਰ ਆਪਣੇ ਨਾਲ ਸਾਊ ਵੀ ਹੋਵੇ। ਜੇ ਕੋਈ ਚਲਾਕੀ ਕਰੇ ਤਾਂ ਉਹਨਾਂ ਚਲਾਕੀ ਵੀ ਕਰੇ, ਮੈਨੂੰ ਚਾਹੁੰਦੀ ਹਾਂ।
ਓਕੇ, ਠੀਕ ਹੈ, ਮਤਲਬ ਟਾਈਮ ਟੂ ਟਾਈਮ ਸਿਚੁਏਸ਼ਨ ਦੇ ਹਿਸਾਬ ਨਾਲ।
ਬਟ ਆਪਣੇ ਨਾਲ ਕੋਈ ਚਲਾਕੀ ਨਾ ਕਰੇ, ਇਹ ਸਭ ਤੋਂ ਬੈਟਰ।
ਲਓ ਜੀ, 3B2 ਗੇੜੀ ਮਾਰਦੇ ਹੋਏ ਦੋ ਮੁਟਿਆਰਾਂ ਸਾਨੂੰ ਸੋਹਣੀਆਂ ਸੋਹਣੀਆਂ ਹੋਰ ਮਿਲ ਗਈਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਜੀ ਤੁਹਾਡਾ?
ਰਮਨਦੀਪ ਕੌਰ।
ਮਨਵੀਰ ਕੌਰ।
ਅੱਛਾ ਜੀ, ਰਮਨਦੀਪ ਤੇ ਮਨਵੀਰ ਸਾਡੇ ਨਾਲ ਨੇ। ਰਮਨ, ਮਨਵੀਰ, ਸਾਡੇ ਕੋਲ ਕੁਝ ਸਵਾਲ ਨੇ ਜਿਨ੍ਹਾਂ ਦੇ ਜਵਾਬ ਮੁੰਡਿਆਂ ਦੇ ਕੋਲ ਹੈ ਨਹੀਂਗੇ ਤੇ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਆਖਿਰਕਾਰ ਕੁੜੀਆਂ ਨੂੰ ਚਾਹੀਦਾ ਕੀ ਹੈ ਉਹਨਾਂ ਤੋਂ। ਸੋ ਉਹਨਾਂ ਦਾ ਜਵਾਬ ਅਸੀਂ ਕੁੜੀਆਂ ਤੋਂ ਲੱਭਣ ਨਿਕਲੇ ਹਾਂ। ਅੱਛਾ, ਕੀ ਕੁੜੀਆਂ ਨੂੰ ਸਾਊ ਮੁੰਡੇ ਪਸੰਦ ਆਉਂਦੇ ਨੇ ਜਾਂ ਫਿਰ ਵੈਲੀ?
ਵੈਸੇ ਇੱਕ ਤਰਫ ਤੇ ਦੇਖਿਆ ਜਾਵੇ ਵੈਲੀ ਓ ਪਸੰਦ ਆਉਂਦੇ ਆ, ਸਾਊ ਜਿਹੇ ਮੁੰਡੇ ਨੂੰ ਐਵੇਂ ਲੱਗਦਾ ਹੈ, ਬਟ ਘਰਦਿਆਂ ਨੂੰ ਦੇਖ ਕੇ ਚੱਲੀਏ ਵੀ ਜਿਹੜਾ ਫੈਮਿਲੀ ਦੀ ਰਿਸਪੈਕਟ ਕਰੇ ਉਹ ਸਾਊ ਮੁੰਡਾ ਹੀ ਕਰੂਗਾ।
ਉਹਨਾਂ ਦੇ ਮੂਡ 'ਤੇ ਡਿਪੈਂਡ ਹੈ ਵੀ ਅਗਰ ਕੋਈ ਸਾਹਮਣੇ ਵਾਲਾ ਇੱਦਾਂ ਦਾ ਟੱਕਰ ਜੇ ਵੀ ਥੋੜ੍ਹਾ ਮਤਲਬ ਰੂਡ ਹੋਵੇ ਤਾਂ ਫਿਰ ਉਹ ਉੱਦਾਂ ਦਾ ਨੇਚਰ ਬਣ ਜਾਂਦਾ।
ਖੜਕਾਉਣ ਵਾਲਾ ਵੀ ਹੋਏ ਨਾ।
ਹਾਂ, ਕਿਉਂਕਿ ਹਾਂ ਅਗਰ ਸਾਊ ਮਤਲਬ ਜਿੱਦਾਂ ਕੁੜੀਆਂ ਨਾਲ ਗੱਲ ਕਰਨੀ ਆ ਤਾਂ ਫਿਰ ਉਹ ਸਾਊ ਵੀ ਬਣ ਜਾਂਦੇ ਆ ਪੇਰੈਂਟਸ ਦੇ ਅਕੋਰਡਿੰਗ।
ਸਾਊ ਤਾਂ ਦੇਖੋ ਅੱਜ ਦੇ ਟਾਈਮ 'ਚ ਕੋਈ ਵੀ ਨਹੀਂ ਹੈ ਜੇ ਅਸਲੀ <laughs> ਸੱਚਾਈ ਦੱਸੀਏ, ਪਰ ਠੀਕ ਹੈ ਵੀ ਵਧੀਆ ਹੋਣਾ ਚਾਹੀਦਾ ਹੈ। ਹਾਂਜੀ।
ਨਹੀਂ, ਮੈਨੂੰ ਸਾਊ ਨਹੀਂ, ਮੈਨੂੰ ਤਾਂ ਜਿਵੇਂ ਮੈਂ ਰੌਲਾ ਪਾਉਂਦੀ ਹਾਂ ਨਾ, ਉਵੇਂ ਰੌਲਾ ਪਾਵੇ।
ਰੌਣਕ ਲਾਈ ਰੱਖੀ ਹੈ।
ਹਾਂ, ਘਰ 'ਚ ਰੌਣਕ, ਜੇ ਉਹਦੀ ਆਵਾਜ਼ ਨਾ ਸੁਣਾਈ ਦੇਵੇ ਵੀ ਘਰ 'ਚ ਸ਼ਾਂਤੀ ਹੋ ਗਈ ਅੱਜ, ਯਾਰ ਉਹ ਕਿਉਂ ਨਹੀਂ ਹੈਗਾ ਬੰਦਾ, ਇਹ ਚਾਹੀਦਾ ਹੁੰਦਾ ਹੈ ਘਰ 'ਚ, ਠੀਕ ਹੈ ਨਾ?
ਮਿਲਨਸਾਰ ਹੋਵੇ, ਮਿਲਨਸਾਰ ਹੋਵੇ ਬੰਦਾ।
ਜੇ ਕੋਈ ਇੱਕ ਬੰਦੇ ਨਾਲ ਹੀ 10 ਬੰਦੇ ਬੈਠ ਜਾਣ ਨਾ, ਉਹ ਸਭ ਤੋਂ ਜ਼ਿਆਦਾ ਵਧੀਆ ਹੁੰਦਾ ਹੈ। ਉਹ ਬੰਦਾ ਮਿਲਨਸਾਰ ਹੁੰਦਾ ਔਰ ਗੱਲਾਂ ਗੱਪਾਂ ਕਰਦਾ ਰਹਿੰਦਾ ਹੁੰਦਾ।
ਸ਼ਾਈ ਮੁੰਡੇ ਪਸੰਦ ਹੁੰਦੇ ਨੇ ਕੁੜੀਆਂ ਨੂੰ ਜਾਂ ਫਿਰ ਖੁੱਲੇ ਡੁੱਲੇ ਵੈਲੀ ਟਾਈਪ?
ਉਹ ਤਾਂ ਮੁੰਡਿਆਂ ਦੇ ਕੁੜੀਆਂ 'ਤੇ ਡਿਪੈਂਡ ਕਰਦਾ ਕਿ ਕੁੜੀ ਕਿਵੇਂ ਦੀ ਹੈ।
ਅੱਛਾ, ਤੁਹਾਨੂੰ?
ਮੈਨੂੰ ਤਾਂ ਮੁੰਡਾ ਠੀਕ ਨੋਰਮਲ ਜਿਹਾ ਹੋਵੇ, ਇੰਨਾ ਜ਼ਿਆਦਾ ਸ਼ਾਈ ਵੀ ਨਾ ਹੋਵੇ ਕਿ ਐਕਸਪ੍ਰੈਸ ਹੀ ਨਾ ਕਰ ਪਾਏ, ਅਤੇ ਇੰਨਾ ਉਹ ਵੀ ਨਾ ਹੋਵੇ, ਵੈਲੀ ਜਿਹਾ ਵੀ ਨਾ ਹੋਵੇ ਕਿ 24 ਘੰਟੇ ਉਲਾਂਭੇ ਹੀ ਆਈ ਜਾਣ। ਨੋਰਮਲ ਜਿਹਾ ਹੋਵੇ ਕਿ ਠੀਕ ਹੈ।
ਲਾਸਟ ਤੇ ਨਾ ਇੱਕ ਸਾਡੇ ਕੋਲ ਛੋਟੀ ਜਿਹੀ ਗੇਮ ਹੈ, ਤੁਸੀਂ ਮੁੰਡੇ ਨੂੰ ਰੇਟ ਕਰਨਾ ਹੈ, ਠੀਕ ਹੈ? ਮੈਂ ਤੁਹਾਨੂੰ ਦੱਸਣੀ ਹੈ ਮੁੰਡੇ ਦੀ ਬੁਰਾਈ। ਮੈਂ ਤੁਹਾਨੂੰ ਓਵਰਆਲ ਇੱਦਾਂ ਬੁਰਾਈਆਂ ਗਿਣਾਉਣੀਆਂ, ਠੀਕ ਹੈ? ਤੇ ਤੁਸੀਂ ਇੱਦਾਂ ਦੇਖਣਾ ਹੈ ਕਿ ਤੁਸੀਂ ਕਿੰਨਾ ਕੁ ਐਡਜਸਟ ਕਰ ਸਕਦੇ ਹੋ ਉਸ ਬੁਰਾਈ ਨਾਲ, ਕਿ ਉਹਦੇ ਕੋਲ ਸਾਰਾ ਕੁਝ ਹੈ ਪਰ ਉਹ ਡਰਿੰਕ ਕਰਦਾ ਹੈ। ਸੋ ਕੀ ਤੁਸੀਂ ਉਸ ਬੁਰਾਈ ਲਈ ਤੁਸੀਂ 3 ਨੰਬਰ ਕੱਟ ਸਕਦੇ ਹੋ, 4 ਕੱਟ ਸਕਦੇ ਹੋ, ਜਿੰਨੇ ਵੀ ਕੱਟਣੇ ਬੁਰਾਈ ਦੇ ਹਿਸਾਬ ਨਾਲ, ਠੀਕ ਹੈ? 10 ਤੱਕ ਰੇਟਿੰਗ ਦੇਣੀ ਹੈ ਤੁਸੀਂ। Okay, so he is a 10 but his monthly package is not good.
Okay, ਚੱਲ ਜੇਗਾ, 8।
He is a 10 but he drinks.
0।
He is a 10 but he smokes.
0, negative.
Okay. He is a 10 but he don't go to gym.
ਚੱਲ ਜੇਗਾ, ਲਾ ਲਾਂਗੇ 7।
ਅੱਛਾ। He is a 10 but he don't pick up your calls on time.
5। ਫਾਇਦਾ ਹੀ ਕਿਆ ਫਿਰ ਜੇ ਟਾਈਮ 'ਤੇ ਨਹੀਂ ਚੱਕਿਆ।
Okay. He's a 10 but he roasts you.
ਕੋਈ ਨਹੀਂ, ਫਿਰ ਆਪਾਂ ਵੀ ਕਰ ਲਾਂਗੇ, 8 ਕਰ ਲਓ।
Okay. He's a 10 but he don't want you to talk to your male best friend.
Okay, ਚੱਲੇਗਾ, ਇਹ ਤਾਂ ਚਾਹੀਦਾ ਹੀ ਹੈ, 9।
Okay. He's a 10 but he controls you ਕਿ ਆ ਨਹੀਂ ਕਰਨਾ, ਉਹ ਨਹੀਂ ਕਰਨਾ।
ਨਹੀਂ, ਫਿਰ ਨਹੀਂ, 7 ਠੀਕ ਹੈ। ਥੋੜ੍ਹਾ ਬਹੁਤ ਕੰਟਰੋਲ ਕਰੋ ਬਟ ਸਾਰਾ ਨਹੀਂ, ਖੁੱਲ੍ਹ ਹੋਣੀ ਚਾਹੀਦੀ ਥੋੜ੍ਹੀ ਬਹੁਤ।
Okay, last. He's a 10 but he has lot of female friends.
2।
Female friends ਨਹੀਂ ਹੋਣੀਆਂ ਚਾਹੀਦੀਆਂ।
ਛੁਡਾ ਦੇਣੀਆਂ ਆਪਾਂ ਸਾਰੀਆਂ।
ਜੇ ਛੱਡੋਗੇ ਤਾਂ ਹੀ ਰਹੋਗੇ, ਨਹੀਂ ਤਾਂ ਨਹੀਂ।
ਹਾਂ, ਨਹੀਂ ਤਾਂ ਨਹੀਂ ਨਿਭਦੀ ਫਿਰ। ਹਾਂ।
ਅੱਛਾ, ਠੀਕ ਹੈ। ਲਾਸਟ ਤੇ ਕੋਈ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਕੁੜੀਆਂ ਨੂੰ?
ਕੁੜੀਆਂ ਨੂੰ ਕਿ
About relationships.
ਕਿ ਹਾਂ, ਓਨੈਸਟ ਰਹੋ ਬਾਈ ਆਪਣਾ, ਕਿਉਂਕਿ ਅੱਜ ਕੱਲ੍ਹ ਕੁੜੀਆਂ ਹੀ ਐਵੇਂ ਦੀਆਂ ਹੋ ਗਈਆਂ ਕਿ ਮੁੰਡਿਆਂ ਦੀ ਮੈਂਟੈਲਿਟੀ ਹੀ ਤਾਂ ਬਣੀ ਹੈ ਐਵੇਂ ਦੀ ਕਿ ਹਾਂ ਬਈ ਕੁੜੀਆਂ ਤਾਂ ਸਾਰੇ ਕਿਤੇ ਬੁਲਾਉਣ ਲੱਗ ਜਾਂਦੀਆਂ, ਠੀਕ ਹੈ। ਮਤਲਬ ਆਪਣੇ ਸਟੈਂਡਰਡ ਹੋਣੇ ਚਾਹੀਦੇ ਆ ਕੁੜੀਆਂ ਦੇ, ਜੋ ਅੱਜ ਕੱਲ੍ਹ ਨਹੀਂ ਹੈ ਮੇਰੇ ਖਿਆਲ ਨਾਲ। ਸਟੈਂਡਰਡ ਹੋਣਾ ਬਹੁਤ ਜ਼ਰੂਰੀ ਹੈ ਕੁੜੀਆਂ ਦਾ, ਕਿ ਆਪਣਾ ਰੋਬ ਰੱਖੋ ਮਾੜਾ ਜਿਹਾ।
Same goes with the boys.
Same goes with the boys, ਹਾਂ।
Okay, thank you so much, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, thank you. We hope ਕਿ ਹੁਣ ਮੁੰਡਿਆਂ ਨੂੰ ਥੋੜਾ ਬਹੁਤਾ ਹੀ ਸਮਝ ਆਇਆ ਹੋਏਗਾ ਯਾਰ ਕਿ ਆਖਿਰਕਾਰ ਕੁੜੀਆਂ ਨੂੰ ਕੀ ਚਾਹੀਦਾ ਹੈ। ਕੁੜੀਆਂ ਨੂੰ ਯਾਰ ਕੁਛ ਨਹੀਂ ਚਾਹੀਦਾ, ਉਹਨਾਂ ਨੂੰ ਬਸ ਪਿਆਰ ਤੇ ਸਾਥ ਚਾਹੀਦਾ ਹੈ। ਪੈਸਾ ਆਪਾਂ ਮਿਲ ਕੇ ਕਮਾ ਲਾਂਗੇ, ਇਹੀ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਮੈਂਟੈਲਿਟੀ ਹੈ। ਬਾਕੀ ਜਿੰਨੇ ਜਾਣੇ ਵੀ ਵੀਡੀਓ ਦੇਖ ਰਹੇ ਨੇ, ਤੁਸੀਂ ਸਾਡੇ ਨਾਲ ਐਗਰੀ ਕਰ ਰਹੇ ਹੋ, ਇਹਦੇ ਵਿੱਚ ਜਿਹੜੀਆਂ ਕੁੜੀਆਂ ਨੇ ਜੋ ਜੋ ਕਿਹਾ ਉਹਨਾਂ ਨਾਲ ਐਗਰੀ ਕਰ ਰਹੇ ਹੋ ਜਾਂ ਫਿਰ ਡਿਸਐਗਰੀ ਕਰ ਰਹੇ ਹੋ, ਤੁਹਾਡੇ ਥਾਟਸ ਕੀ ਨੇ ਉਹਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ ਹੁਣ ਸਾਨੂੰ ਇਜਾਜ਼ਤ ਦਿਓ, ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਹੋਏਗੀ ਮੁਲਾਕਾਤ, ਕੁਝ ਨਵੇਂ ਸਵਾਲ ਲੈ ਕੇ ਬਹੁਤ ਛੇਤੀ ਆਵਾਂਗੇ ਇਨ Kya Bolti Janta' ਦੇ ਅਗਲੇ ਐਪੀਸੋਡ ਦੇ ਵਿੱਚ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ ਤੇ ਤੁਸੀਂ ਦੇਖਦੇ ਰਹੋ Ashke tv.